ਹੈਲੋ ਜੀ and welcome to my channel, ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਨੇ ਜਿਹੜੇ ਕਿ N T A U G C NET exam Punjabi ਦੇ ਵਿੱਚ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਪੰਜਾਬੀ ਸਬਜੈਕਟ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਕਰਿਆ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, ਮੈਸੇਜ ਜ਼ਰੂਰ ਕਰ ਸਕਦੇ ਹੋ ਤੇ ਉਹ ਵੀ ਟੌਪਿਕ ਤੁਹਾਨੂੰ ਮੈਂ ਜ਼ਰੂਰ ਇੱਥੇ ਕਰਵਾਵਾਂਗੀ। ਨਾਲ ਦੇ ਨਾਲ ਇਹ ਜਿਹੜਾ ਟੌਪਿਕ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਜਾ ਕੇ ਮੈਨੂੰ ਦੱਸ ਸਕਦੇ ਹੋ। ਸੋ ਕੁਐਸਚਨ ਜਿਹੜੇ ਸੀ ਅਸੀਂ ਆਲਰੇਡੀ ਕਰਦੇ ਪਏ ਹਾਂ, ਸਾਡੇ ਰੋਜ਼ ਦੇ ਰੋਜ਼ ਲਾਈਵ ਕਲਾਸਿਸ ਦੇ ਵਿੱਚ ਐਮ ਸੀ ਕਿਊਜ਼ ਦੀ ਸੀਰੀਜ਼ ਚੱਲਦੀ ਪਈ ਹੈ ਤੇ ਹੈਂਡ ਰਿਟਨ ਨੋਟਸ ਜਿਹੜੇ ਨੇ ਉਹਦੇ ਵਿੱਚ ਵੀ ਤੁਹਾਨੂੰ ਕੁਝ ਇੰਪੋਰਟੈਂਟ ਜਿਹੜੇ ਟੌਪਿਕ ਹੈ ਉਹ ਵੀ ਕਵਰ ਕਰਵਾ ਰਹੀ ਹਾਂ ਨਾਲ ਦੇ ਨਾਲ। ਤੇ ਇਸ ਦੇ ਵਿੱਚ ਹੀ ਅੱਜ ਅਸੀਂ ਨੈਕਸਟ ਵੀਡੀਓ ਅਪਲੋਡ ਕਰ ਰਹੇ ਹਾਂ ਤੇ ਇਹ ਉਹੀ ਵੀਡੀਓ ਨੇ ਜਿਹੜੀ ਕਿ ਕਿੱਸਾ ਕਾਵਿ ਦੇ ਨਾਲ ਰਿਲੇਟਡ ਸੀ। ਉਸ ਤੋਂ ਅੱਗੇ ਜਿਹੜੇ ਰਹਿ ਗਏ ਸੀ ਉਹ ਅੱਜ ਇਸ ਦੇ ਵਿੱਚ ਕੰਪਲੀਟ ਨੇ ਤੇ ਜ਼ਰੂਰ ਦੇਖਿਓ ਧਿਆਨ ਦੇ ਨਾਲ ਇਸ ਵੀਡੀਓ ਨੂੰ। ਤੇ ਨਾਲ ਦੇ ਨਾਲ ਅਗਰ ਨੋਟਸ ਨੂੰ ਤੁਸੀਂ ਰਾਈਟ ਕਰਨਾ ਹੈ, then ਤੁਸੀਂ ਇਸ ਨੂੰ ਰਾਈਟ ਵੀ ਕਰ ਸਕਦੇ ਹੋ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਬਾਅਦ ਦੇ ਵਿੱਚ ਪੜ੍ਹਨ ਲਈ। ਸੋ ਓਕੇ, ਸੋ ਪਹਿਲਾ ਜਿਹੜਾ ਹੈਗਾ ਵਾ ਸਾਡੇ ਕੋਲ ਟੌਪਿਕ, ਹੁਣ ਅਸੀਂ ਸੈਂਤੀ ਤੋਂ ਸ਼ੁਰੂ ਕਰਾਂਗੇ, ਆਲਰੇਡੀ ਛੱਤੀ ਤੱਕ ਕਰ ਲਿਆ ਸੀ। ਸੋ ਇਸ ਦੇ ਵਿੱਚ ਅੱਗੋਂ ਪੜ੍ਹਦੇ ਹਾਂ ਕਿ ਜਿਹੜੀ ਸ਼ੀਰੀ ਫਰਹਾਦ ਜਿਹੜੇ ਸਾਡੇ ਕੋਲ ਰਚਨਾ ਮਿਲਦੀ ਹੈ, ਉਹ ਕੀ ਗਿਆ, ਸਮਾਜਿਕ ਤੇ ਆਰਥਿਕ ਨਾ ਬਰਾਬਰੀ ਦਾ ਇੱਕ ਦੁਖਾਂਤ ਰਿਹਾ ਸੀ। ਜਿਨ੍ਹਾਂ ਨੇ ਵੀ ਇਹ ਲਿਖਿਆ ਸੀ ਸ਼ੀਰੀ ਫਰਹਾਦ ਦਾ ਜਿਹੜਾ ਕਿੱਸਾ ਸੀ, ਤੇ ਇਹ ਜਿਹੜਾ ਕਿੱਸਾ ਸੀ ਉਹਨਾਂ ਨੇ ਇਹਦੇ ਵਿੱਚ ਇਹ ਦੱਸਿਆ ਸੀ ਕਿ ਜਿਹੜਾ ਸੰਘਰਸ਼ ਕਰਨਾ ਪਿਆ ਸੀ ਤੇ ਉਸ ਸਾਰੀ ਕਥਾ ਦਾ ਨਿਚੋੜ ਇਹ ਰਿਹਾ ਸੀ ਕਿ ਇਸ ਦੇ ਵਿੱਚ ਨਾ ਤਾਂ ਉਸ ਸਮੇਂ ਸਮਾਜਿਕ ਬਰਾਬਰੀ ਸੀ ਤੇ ਨਾ ਹੀ ਆਰਥਿਕ ਬਰਾਬਰੀ ਸੀ, ਜਿਸ ਦੇ ਵਾਸਤੇ ਕੀ ਹੈਗਾ ਸੀ, ਮੇਨ ਸਾਨੂੰ ਇਹੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਜਦੋਂ ਅਸੀਂ ਕਿੱਸੇ ਲਿਖਦੇ ਹਾਂ ਕਿ ਇੱਕ ਜਿਵੇਂ ਕਹਿ ਸਕਦੇ ਹੋ ਨਾ ਕਿ ਇੱਕ ਛੋਟਾ ਵਰਗ ਹੁੰਦਾ ਹੈ, ਇੱਕ ਉੱਚਾ ਵਰਗ ਹੁੰਦਾ ਹੈ, ਉਸ ਤੋਂ ਪੈਸੇ ਦੀ ਘਾਟ ਹੁੰਦੀ ਹੈ, ਸਮਾਜ ਦੇ ਵਿੱਚ ਉਸਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ ਤੇ ਉਹਨਾਂ ਦਾ ਆਪਸ ਦੇ ਵਿੱਚ ਰਿਸ਼ਤਾ ਇਸ ਤਰੀਕੇ ਨਾਲ। ਸੋ ਇਸ ਚੀਜ਼ਾਂ ਨੂੰ ਦਿਖਾਇਆ ਗਿਆ ਸੀ ਇਸ ਦੇ ਵਿੱਚ। ਸ਼ੀਰੀ ਫਰਹਾਦ ਦੀ ਜਿਹੜੀ ਕਥਾ ਸੀ ਉਸ ਦਾ ਜਿਹੜਾ ਮੇਨ ਸੰਬੰਧ ਸੀ ਉਹ ਈਰਾਨ ਦੇ ਨਾਲ ਦੱਸਿਆ ਗਿਆ ਹੈ। ਫਾਰਸੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਜਿਹੜੇ ਫਿਰਦੌਸੀ ਸੀ ਉਹਨਾਂ ਨੇ ਤੇ ਬਾਅਦ ਦੇ ਵਿੱਚ ਜਿਹੜੇ ਨਿਜ਼ਾਮੀ ਸੀ, ਨਿਜ਼ਾਮੀ ਗੰਜਵੀ, ਉਹਨਾਂ ਨੇ ਇਹ ਜਿਹੜਾ ਕਿੱਸਾ ਸੀ ਸ਼ੀਰੀ ਫਰਹਾਦ ਦਾ ਉਹ ਰਚਿਆ ਸੀ। ਪੰਜਾਬੀ ਦੇ ਵਿੱਚ ਜਿਹੜਾ ਸ਼ੀਰੀ ਫਰਹਾਦ ਦਾ ਜਿਹੜਾ ਕਿੱਸਾ ਸੀ ਉਸ ਦਾ ਪ੍ਰਵੇਸ਼ ਹਾਸ਼ਮ ਜਿਹੜੇ ਸੀ ਉਹਨਾਂ ਤੋਂ ਮੰਨਦੇ ਨੇ, ਮਤਲਬ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਉਹਨਾਂ ਨੇ ਲਿਖਿਆ ਸੀ, ਪਰ ਉਹਨਾਂ ਤੋਂ ਪਹਿਲਾਂ ਜਿਹੜੇ ਹੈਗੇ ਸੀ ਪੰਥੀ ਜਿਹੜੇ ਸੇਵਾ ਪੰਥੀ ਭਾਈ ਸਹਿਜ ਰਾਮ ਜਿਹੜੇ ਸੀ ਉਹਨਾਂ ਨੇ ਇਹ ਜਿਹੜਾ ਹੈਗਾ ਸੀ ਕਿੱਸਾ ਲਿਖਿਆ ਸੀ। ਸ਼ੀਰੀ ਫਰਹਾਦ ਦੀ ਜਿਹੜੀ ਕਥਾ ਸੀ, ਉਸ ਨੂੰ ਜਿਹੜੇ ਲਿਖਣ ਵਾਲੇ ਸੀ, ਉਹਨਾਂ ਨੂੰ ਖਾਸ ਤੌਰ 'ਤੇ ਕਿੰਨੇ ਦੋ ਵਰਗਾਂ ਦੇ ਵਿੱਚ ਇੱਥੇ ਵੰਡਿਆ ਗਿਆ ਸੀ। ਅਤੇ ਇਸ ਦੇ ਵਿੱਚ ਜਿਹੜਾ ਪਹਿਲਾ ਵਰਗ ਹੈਗਾ ਸੀ, ਉਹ ਉਹ ਵਾਲਾ ਵਰਗ ਸੀ ਜਿਨ੍ਹਾਂ ਨੇ ਕੀ ਹੈਗਾ ਸੀ, ਫਾਰਸੀ ਉਰਦੂ ਵਾਂਗ, ਨਿਜ਼ਾਮੀ ਵਾਂਗ ਜਿਹੜਾ ਸੀ ਉਹਨਾਂ ਨੇ ਇਹ ਜਿਹੜੇ ਕਿੱਸੇ ਸੀ ਇਹ ਲਿਖੇ ਸੀ। ਅਤੇ ਜਿਨ੍ਹਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕਿਸ਼ਨ ਸਿੰਘ ਆਰਿਫ ਜਿਹੜੇ ਸੀ, ਉਹ ਸਾਨੂੰ ਮੇਨ ਇਸ ਦੇ ਵਿੱਚ ਮਿਲਦੇ ਨੇ। ਅਤੇ ਜਿਹੜਾ ਦੂਜਾ ਵਰਗ ਇਸ ਦੇ ਵਿੱਚ ਸਾਨੂੰ ਉਹਨਾਂ ਲੇਖਕਾਂ ਅਤੇ ਕਵੀਆਂ ਦਾ ਮਿਲਦਾ ਹੈ ਜਿਨ੍ਹਾਂ ਨੇ ਕੀ ਕੀਤਾ ਸੀ, ਥੋੜ੍ਹੀ ਜਿਹੀ ਨਵੀਨਤਾ ਲਿਆ ਕੇ ਇਸ ਕਿੱਸੇ ਦੇ ਵਿੱਚ ਆਪਣੇ ਵੱਲੋਂ ਐਡ ਕੀਤਾ ਬਹੁਤ ਕੁਛ, ਅਤੇ ਇਹ ਨਵੀਨਤਾ ਲਿਆਈ ਸੀ। ਅਤੇ ਉਸ ਦੇ ਵਿੱਚ ਸਾਨੂੰ ਹਾਸ਼ਮ, ਮੀਆਂ ਮੁਹੰਮਦ ਬਖਸ਼, ਮੁਹੰਮਦ ਬੂਟਾ ਗੁਜਰਾਤੀ, ਸੰਤ ਦਿੱਤਾ ਰਾਮ, ਜਿਨ੍ਹਾਂ ਨੂੰ ਅਸੀਂ ਗਿਆਨੀ ਦਿੱਤ ਸਿੰਘ ਕਹਿੰਦੇ ਹਾਂ, ਉਹਨਾਂ ਨੇ ਇਹ ਲਿਖਿਆ ਸੀ ਅਤੇ ਇਹ ਉਹਨਾਂ ਨੂੰ ਅਸੀਂ ਦੂਸਰੇ ਵਰਗ ਦੇ ਵਿੱਚ ਰੱਖਦੇ ਹਾਂ। ਉਸ ਤੋਂ ਬਾਅਦ ਹੁਣ ਲੈਲਾ ਮਜਨੂੰ ਦੀ ਗੱਲ ਕਰਦੇ ਹਾਂ। ਇਹ ਇੱਥੋਂ ਤੱਕ ਹੀ ਦੱਸਿਆ ਸੀ ਇਸ ਦੇ ਵਿੱਚ, ਅਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਚੀਜ਼ਾਂ ਹੀ ਮੈਂ ਜ਼ਿਆਦਾਤਰ ਲਿਖੀਆਂ ਨੇ ਜਿਹੜੀਆਂ ਇੰਪੋਰਟੈਂਟ ਹੈ ਇਹਨਾਂ ਦੇ ਬਾਰੇ। ਬਾਕੀ ਇਸ ਦੇ ਵਿੱਚ ਕਥਾਵਾਂ, ਉਹਨਾਂ ਦੀ ਕਥਾ ਜਿਹੜੀ ਹੈ, ਕੀ ਦੱਸਿਆ ਗਿਆ, ਕੀ ਨਹੀਂ ਦੱਸਿਆ ਗਿਆ, ਇਹ ਦੱਸਿਆ ਹੋਇਆ ਸੀ ਸਾਰਾ ਕੁਛ। ਸੋ ਉਸ ਨੂੰ ਸਾਈਡ 'ਤੇ ਰੱਖ ਕੇ ਕਾਵਿ ਕਲਾ ਜਾਂ ਉਹਨਾਂ ਦੇ ਜੀਵਨ ਦੇ ਨਾਲ ਰਿਲੇਟਡ ਜਾਂ ਕੁਝ ਹੋਰ ਐਕਸਟਰਾ ਇਨਫੋਰਮੇਸ਼ਨ ਮਿਲਦੀ ਹੈ, ਸਿਰਫ ਉਹ ਹੀ ਐਡ ਕੀਤੀ ਗਈ ਹੈ ਇਹਨਾਂ ਦੇ ਵਿੱਚ। ਨੈਕਸਟ ਜਿਹੜੇ ਲੈਲਾ ਮਜਨੂੰ ਸੀ, ਉਹਨਾਂ ਦੇ ਕਿੱਸੇ ਦੇ ਵਿੱਚ ਅਰਬ ਦਾ ਜਿਹੜਾ ਕਲਚਰ ਸੀ ਉਸ ਦੀ ਕੀ ਮਿਲਦੀ ਹੈ, ਇੱਕ ਝਲਕ ਮਿਲਦੀ ਹੈ। ਲੈਲਾ ਮਜਨੂੰ ਜਿਹੜਾ ਸੀ, ਉਸਦਾ ਅਗਰ ਅਸਲ ਨਾਮ ਦੇਖਿਆ ਜਾਵੇ ਤਾਂ ਉਸ ਦਾ ਨਾਮ ਸੀ ਕੈਸ। ਉਸਨੂੰ ਮਜਨੂੰ ਮਜਨੂੰ ਜਿਹੜਾ ਹੈਗਾ ਸੀ ਉਹ ਬਾਅਦ ਦੇ ਵਿੱਚ ਕਿਹਾ ਗਿਆ ਸੀ, ਬਟ ਅਗਰ ਪਹਿਲਾਂ ਦੇਖਿਆ ਜਾਵੇ ਤਾਂ ਕੈਸ ਜਿਹੜਾ ਹੈਗਾ ਸੀ ਉਸਨੂੰ ਕਹਿੰਦੇ ਸੀ। ਲੈਲਾ ਮਜਨੂੰ ਅਰਬੀ ਦਾ ਜਿਹੜਾ ਪਹਿਲਾ ਕਿੱਸਾ ਸੀ ਜਿਸ ਦੇ ਵਿੱਚ ਚਿੱਠੀਆਂ ਦਾ ਜਿਹੜਾ ਆਦਾਨ ਪ੍ਰਦਾਨ ਸੀ ਉਹ ਦਿਖਾਇਆ ਗਿਆ ਸੀ, ਹੁੰਦਾ ਦੱਸਿਆ ਗਿਆ ਸੀ। ਨਿਜ਼ਾਮੀ ਦੇ ਜਿਹੜੇ ਪੰਜ ਗੰਜ ਰਚਨਾ ਜਿਹੜੀ ਸੀ, ਉਸ ਦੇ ਵਿੱਚ ਪੰਜ ਜਿਹੜੇ ਕਿੱਸੇ ਸੀ ਉਹ ਦੱਸੇ ਗਏ ਸੀ। ਉਹਨਾਂ ਦੀ ਅਗਰ ਰਚਨਾ ਅਸੀਂ ਦੇਖਿਆ ਪੰਜ ਗੰਜ, ਤਾਂ ਉਸ ਦੇ ਵਿੱਚ ਬੇਸਿਕਲੀ ਪੰਜ ਕਿੱਸੇ ਸੀ, ਅਤੇ ਜਿਨ੍ਹਾਂ ਦੇ ਵਿੱਚੋਂ ਸ਼ੀਰੀ ਖੁਸਰੋ, ਲੈਲਾ ਮਜਨੂੰ ਜਿਹੜੇ ਸੀ, ਇਹ ਦੋ ਪ੍ਰਸਿੱਧ ਸਾਨੂੰ ਕਿੱਸੇ ਮਿਲਦੇ ਨੇ। ਬੇਸਿਕਲੀ ਦੱਸਣ ਦਾ ਮੰਤਵ ਇਹ ਹੈਗਾ ਸੀ ਕਿ ਲੈਲਾ ਮਜਨੂੰ ਉਸ ਦੇ ਵਿੱਚ ਵੀ ਇੱਕ ਸਾਨੂੰ ਇੰਪੋਰਟੈਂਟ ਕਿੱਸਾ ਮਿਲਦਾ ਹੈ। ਅਮੀਰ ਖੁਸਰੋ ਜਿਹੜੇ ਸੀ, ਉਹਨਾਂ ਨੇ ਵੀ ਲੈਲਾ ਮਜਨੂੰ ਅਤੇ ਸ਼ੀਰੀ ਖੁਸਰੋ ਦਾ ਜਿਹੜਾ ਕਿੱਸਾ ਸੀ ਉਹ ਲਿਖਿਆ ਸੀ। ਭਾਈ ਗੁਰਦਾਸ ਜਿਹੜੇ ਸੀ, ਉਹਨਾਂ ਨੇ ਲੈਲਾ ਅਤੇ ਸ਼ੀਰੀ ਖੁਸਰੋ ਦਾ ਵੀ ਕਿੱਸਾ ਜਿਹੜਾ ਹੈਗਾ ਸੀ ਉਹ ਲਿਖਿਆ ਸੀ। ਗੁਰਬਖਸ਼ ਸਿੰਘ ਨੇ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਦੇ ਵਿੱਚ ਕੀ ਹੈਗਾ ਸੀ, ਲੈਲਾ ਮਜਨੂੰ ਸ਼ਾਰਟ ਫਾਰਮ ਦੇ ਵਿੱਚ ਦੱਸਿਆ ਹੈ ਅਤੇ ਉਹਨੂੰ ਬਹੁਤ ਹੀ ਇੱਕ ਵਧੀਆ ਢੰਗ ਦੇ ਨਾਲ ਉਸ ਦੇ ਵਿੱਚ ਲਿਖਿਆ ਸੀ। ਯੂਸੁਫ ਜ਼ੁਲੈਖਾ ਜਿਹੜੇ ਹੈਗੇ ਸੀ, ਹੁਣ ਅੱਗੋਂ ਉਹ ਦੱਸਿਆ ਹੈ ਕਿ ਯੂਸੁਫ ਜ਼ੁਲੈਖਾ ਤੋਂ ਬਾਅਦ ਜਿਹੜਾ ਹੈਗਾ ਸੀ ਲੈਲਾ ਮਜਨੂੰ, ਦੇਖਿਆ ਜਾਵੇ ਤਾਂ ਮੱਧ ਏਸ਼ੀਆ ਦਾ ਇੱਕ ਦੂਜਾ ਸਭ ਤੋਂ ਜ਼ਿਆਦਾ ਪ੍ਰਸਿੱਧ ਇੱਕ ਕਿੱਸਾ ਸੀ ਜਾਂ ਇੱਕ ਕਹਾਣੀ ਇਹ ਮੰਨੀ ਗਈ ਸੀ। ਹਾਸ਼ਮ ਦੀਆਂ ਡਿਉਢਾਂ ਤੇ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਦੇ ਵਿੱਚ ਵੀ ਜਿਹੜਾ ਇਹ ਕਿੱਸਾ ਸੀ, ਇਹ ਸਾਨੂੰ ਇਸ ਦਾ ਇੱਕ ਝਲਕ ਤੇ ਹਵਾਲਾ ਦੇਖਣ ਨੂੰ ਮਿਲਦਾ ਹੈ। ਸੋਢੀ ਮਿਹਰਬਾਨ ਦੇ ਜਿਹੜੇ ਪੁੱਤਰ ਜਿਹੜੇ ਹੈਗੇ ਸੀ ਹਰੀਦਾਸ ਦਾ ਇੱਕ ਪ੍ਰਮੁੱਖ ਗ੍ਰੰਥ ਸੀ ਜੋ ਪ੍ਰੋਫੈਸਰ ਪ੍ਰੀਤਮ ਸਿੰਘ ਪਾਸ ਪਿਆ ਹੈ। ਇਸ ਦੇ ਵਿੱਚ ਹੀਰ ਸੰਬੰਧੀ ਦੋ ਰਚਨਾਵਾਂ ਸਾਨੂੰ ਮਿਲਦੀਆਂ ਨੇ, ਜੋ ਕਿ ਆ ਜਾਂਦੇ ਨੇ ਸ਼ਲੋਕ ਹੀਰ ਦੇ ਤੇ ਮਾਝ ਹੀਰ ਕੀ। ਹੁਣ ਉੱਥੋਂ ਤੱਕ ਹੀ ਕਿੱਸਿਆਂ ਦੇ ਬਾਰੇ ਦੱਸਿਆ ਹੈ। ਹੁਣ ਐਕਸਟਰਾ ਕੁਝ ਹੋਰ ਸਾਨੂੰ ਇੱਕ ਚੀਜ਼ਾਂ ਦੇਖਣ ਨੂੰ ਮਿਲੀਆਂ ਸੀ, ਉਹ ਹੁਣ ਐਡ ਕੀਤੀਆਂ ਨੇ ਅਲੱਗ-ਅਲੱਗ ਲੇਖਕਾਂ ਦੇ ਦੁਆਰਾ। ਸੋ ਇਸ ਦੇ ਵਿੱਚ ਇਹੋ ਹੀ ਦੱਸਿਆ ਹੈਗਾ ਵਾ ਕਿ ਉਹਨਾਂ ਦੇ ਪਾਸ ਇੱਕ ਸਾਨੂੰ ਗ੍ਰੰਥ ਮਿਲਦਾ ਹੈ ਜਿਸ ਦੇ ਵਿੱਚ ਹੀਰ ਸੰਬੰਧੀ ਹਰੀਦਾਸ ਦੀ ਸਾਨੂੰ ਦੋ ਰਚਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਿਸ ਦੇ ਵਿੱਚ ਸ਼ਲੋਕ ਹੀਰ ਕੇ ਤੇ ਮਾਝ ਹੀਰ ਕੀ, ਇਹਨਾਂ ਦੇ ਬਾਰੇ ਦੱਸਿਆ ਗਿਆ ਹੈ। ਹਾਸ਼ਮ ਸ਼ਾਹ ਅੱਬਾਸੀ ਜਿਹੜੇ ਸੀ, ਹੀਰ ਸਾਹਿਤ ਵਿੱਚ ਵਿਸ਼ੇਸ਼ ਦਰਜਾ ਉਹ ਨਹੀਂ ਰੱਖਦੇ, ਪਰ ਆਪਣੀਆਂ ਜਿਹੜੀਆਂ ਰਚਨਾਵਾਂ ਸੀ ਜੰਗ ਹਾਮਦ, ਅਖਬਾਰ ਹਾਮਦ ਤੇ ਹੀਰ ਹਾਮਦ ਕਾਰਨ ਕਿ ਕੀ ਸੀ ਚਰਚਾ ਦਾ ਵਿਸ਼ਾ ਤਾਂ ਵੀ ਉਹ ਬਣੇ ਰਹੇ ਸੀ। ਸਦੀਕ ਲਾਲੀ ਜਿਹੜੇ ਹੈਗੇ ਸੀ, ਉਹਨਾਂ ਨੇ ਗਿਆਰਾਂ ਸੌ ਅਠੱਤੀ ਹਿਜਰੀ, ਹਾਹਾ ਜਿਹੜਾ ਪਾਇਆ ਏ ਉਹ ਹਿਜਰੀ ਹੈ, ਵਿੱਚ ਯੂਸੁਫ ਜ਼ੁਲੈਖਾ ਜਿਹੜਾ ਹੈਗਾ ਸੀ ਕਿੱਸਾ ਲਿਖਿਆ ਸੀ। ਤੇ ਅਹਿਮਦ ਯਾਰ ਜਿਹੜੇ ਸੀ, ਅਹਿਮਦ ਯਾਰ ਹੈ, ਉਹਨਾਂ ਨੇ ਆਪਣੇ ਕਿੱਸੇ ਦੇ ਵਿੱਚ ਕੀ ਹੈਗਾ ਸੀ, ਸਦੀਕ ਲਾਲੀ ਦਾ ਜ਼ਿਕਰ ਜਿਹੜਾ ਸੀ ਉਹ ਜ਼ਰੂਰ ਕੀਤਾ ਸੀ। ਮੌਲਵੀ ਅਹਿਮਦ ਯਾਰ ਜਿਹੜੇ ਸੀ, ਉਹਨਾਂ ਨੇ ਯੂਸੁਫ ਜ਼ੁਲੈਖਾ, ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ, ਲੈਲਾ ਮਜਨੂੰ, ਕਾਮਰੂਪ, ਰਾਜ ਬੀਬੀ, ਸੈਫਲ ਮਲੂਕ ਤੇ ਹੋਰ ਬਹੁਤ ਸਾਰੇ ਜਿਹੜੇ ਕਿੱਸੇ ਸੀ। ਟੋਟਲ ਅਗਰ ਦੇਖਿਆ ਜਾਵੇ ਤਾਂ ਚਾਲੀ ਜਿਹੜੇ ਕਿੱਸੇ ਸੀ ਜਾਂ ਰਚਨਾਵਾਂ ਇਹਨਾਂ ਦੀਆਂ ਸਾਨੂੰ ਮਿਲਦੀਆਂ ਨੇ, ਜਿਹੜੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਦੱਸੇ ਹੋਏ ਸੀ। ਸੋ ਮੈਂ ਦੱਸ ਵਿੱਚ ਨਹੀਂ ਲਿਖਿਆ, ਜੋ ਜੋ ਹੈਗੇ ਸੀ ਮੈਂ ਉਹ ਲਿਖਿਆ ਸੀ, ਬਟ ਚਾਲੀ ਤੋਂ ਉੱਪਰ ਅਗਰ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਇਹ ਇਸ ਕਿਸਮ ਦੀਆਂ ਸਾਨੂੰ ਰਚਨਾਵਾਂ ਦੇਖਣ ਨੂੰ ਮਿਲਦੀਆਂ ਹਨ। ਅੱਗੇ ਹੈਗਾ ਵਾ ਸੋਹਣੀ ਮਹੀਵਾਲ ਜਿਹੜਾ ਹੈਗਾ ਸੀ ਕਿੱਸਾ, ਉਹ ਦੋਹਾ ਛੰਦ ਦੇ ਵਿੱਚ ਲਿਖਿਆ ਗਿਆ ਹੈ। ਇਹਨਾਂ ਦਾ ਜਿਹੜਾ ਕਿੱਸਾ ਸੀ, ਗੱਲ ਕੀਤੀ ਗਈ ਹੈ ਇੱਥੇ ਹੁਣ ਮੌਲਵੀ ਅਹਿਮਦ ਯਾਰ ਜਿਹੜੇ ਹੈਗੇ ਸੀ ਉਹਨਾਂ ਦੇ ਬਾਰੇ। ਸੋ ਉਹਨਾਂ ਦੇ ਜਿਹੜੇ ਇਹ ਰਚਨਾ ਸੀ, ਇਸ ਦੇ ਵਿੱਚ ਜਿਹੜਾ ਸੋਹਣੀ ਮਹੀਵਾਲ ਸੀ ਉਹ ਦੋਹਾ ਬੰਦ ਦੇ ਵਿੱਚ ਦੱਸਿਆ ਗਿਆ ਸੀ। ਸੈਫਲ ਮਲੂਕ ਜਿਹੜਾ ਹੈਗਾ ਸੀ ਉਹ ਮਸਨਵੀ ਸ਼ੈਲੀ ਦੇ ਵਿੱਚ ਸੀ ਤੇ ਮਿੱਥ ਵਾਲੇ ਉਸ ਦੇ ਵਿੱਚ ਸਾਨੂੰ ਲੱਛਣ ਮਿਲਦੇ ਨੇ। ਨਾਲ ਦੇ ਨਾਲ ਕੀ ਹੈਗਾ ਸੀ, ਬਿਰਤਾਂਤ ਵੀ ਦੇਖਣ ਨੂੰ ਮਿਲਦਾ ਹੈ। ਅਗਰ ਬਾਅਦ ਦੇ ਵਿੱਚ ਦੋ ਤਿੰਨ ਸਤਰਾਂ ਅਗਰ ਮੈਂ ਵਿਦਆਊਟ ਕਿਸੇ ਮੈਂਸ਼ਨ ਕੀਤੀਆਂ ਨੇ ਕਿਸੇ ਲੇਖਕ ਦੇ ਨਾਮ ਤੋਂ ਬਿਨਾਂ, ਤਾਂ ਇਹ ਇੱਕ ਆਪਣੇ ਵੱਲੋਂ ਤੁੱਕਾ ਜਾਂ ਆਈਡੀਆ ਲਗਾ ਲਿਓ ਕਿ ਉਸ ਲੇਖਕ ਦੀਆਂ ਹੀ ਰਚਨਾਵਾਂ ਬਾਰੇ ਦੱਸਿਆ ਗਿਆ ਹੈ। ਤੇ ਜਦੋਂ ਵੀ ਕੋਈ ਨਿਊ ਲੇਖਕ ਹੈ, ਸਟਾਰਟਿੰਗ ਮੈਂ ਇਸ ਤਰੀਕੇ ਨਾਲ ਉਸ ਲੇਖਕ ਦੇ ਬਾਰੇ ਹੀ ਪਹਿਲਾਂ ਦੱਸਿਆ ਹੈ। ਤੇ ਜੇਕਰ ਸਿਰਫ ਇੱਕ ਲੇ ਰਚਨਾਵਾਂ ਬਾਰੇ ਦੱਸਿਆ ਗਿਆ ਹੈ ਤਾਂ ਮੋਸਟਲੀ ਉਸ ਪਰਸਨ ਦੀਆਂ ਹੀ ਇਹ ਰਚਨਾਵਾਂ ਅਗਲੀਆਂ ਹਨ, ਠੀਕ ਹੈ।
ਮੀਆਂ ਮੁਹੰਮਦ ਬਖਸ਼ ਜਿਹੜੇ ਸੀ, ਉਹ ਪਹਿਲੇ ਗਜ਼ਲਗੋ ਪੰਜਾਬੀ ਦੇ ਮੰਨੇ ਗਏ ਨੇ ਤੇ ਕਈ ਲੇਖਕ ਜਿਹੜੇ ਸੀ ਬਾਰੇ ਉਹਨਾਂ ਨੇ, ਮਤਲਬ ਚੁਤਾਲੀ ਸ਼ਾਇਰਾਂ ਦੇ ਬਾਰੇ, ਸ਼ਾਇਰ ਜਿਹੜੇ ਹੈਗੇ ਸੀ ਉਹਨਾਂ ਦੇ ਬਾਰੇ ਉਹਨਾਂ ਨੇ ਹਮਦ ਲਿਖੇ ਸੀ ਤੇ ਸੈਫਲ ਮਲੂਕ ਇੱਕ ਉਹਨਾਂ ਦੀ ਸਾਨੂੰ ਰਚਨਾ ਜਿਹੜੀ ਹੈ ਉਹ ਮਿਲਦੀ ਹੈ। ਨੈਕਸਟ ਆ ਜਾਂਦੇ ਹੈਗੇ ਨੇ ਇਸ ਦੇ ਵਿੱਚ ਮੀਆਂ ਇਮਾਮ ਬਖਸ਼। ਹੁਣ ਜਿਹੜੇ ਰਹਿ ਗਏ ਸੀ ਲੇਖਕ, ਉਹਨਾਂ ਦੇ ਬਾਰੇ ਦੱਸਿਆ ਇਹ ਸਾਰਾ ਤੇ ਕੁਰੈਸ਼ੀ ਸੰਪਰਦਾ ਦੇ ਨਾਲ ਰਿਲੇਟਡ ਸੀ। ਅਠਾਰ੍ਹਵੀਂ ਸਦੀ ਦੇ ਪੰਜਾਬੀ ਇਹ ਕਵੀ ਸੀ ਮੀਆਂ ਇਮਾਮ ਬਖਸ਼। ਪੁਸਤਕਾਂ ਅਗਰ ਦੇਖਿਆ ਜਾਵੇ ਤਾਂ ਇਹਨਾਂ ਦੀਆਂ ਸਾਨੂੰ ਸ਼ਾਹ ਬਹਿਰਾਮ, ਲੈਲਾ ਮਜਨੂੰ, ਗੁਲ ਸਨੋਬਰ, ਚੰਦਰ ਬਦਨ, ਬਦੀਉਲ ਜਮਾਲ, ਮੁਨਾਜ਼ਾਤ ਮੀਆਂ ਵੱਡਾ ਤੇ ਕਿੱਸਾ ਗੁਲਬਦਨ, ਇਹ ਰਚਨਾਵਾਂ ਇਹਨਾਂ ਦੀਆਂ ਟੋਟਲ ਸਾਨੂੰ ਮਿਲਦੀਆਂ ਨੇ। ਇਸ ਤੋਂ ਇਲਾਵਾ ਸ਼ਾਹ ਬਹਿਰਾਮ ਜਿਹੜੇ ਹੈਗੇ ਨੇ ਅੱਗੇ ਲੇਖਕ ਸਭ ਤੋਂ, ਸੌਰੀ, ਉਹਨਾਂ ਦੀ ਇੱਕ ਮਕਬੂਲੀਅਤ ਇੱਕ ਰਚਨਾ ਹੈ ਮੀਆਂ ਇਮਾਮ ਬਖਸ਼ ਦੀ, ਇਹੋ ਹੀ ਇਹਨਾਂ ਦੀ ਰਚਨਾ ਹੈ ਤੇ ਜਿਸ ਦੇ ਵਿੱਚੋਂ ਅਗਰ ਸਾਰੀਆਂ ਟੋਟਲ ਰਚਨਾਵਾਂ 'ਚੋਂ ਸ਼ਾਹ ਬਹਿਰਾਮ ਸਭ ਤੋਂ ਫੇਮਸ ਸੀ। ਦੂਜੀ ਜਿਹੜੀ ਅਗਰ ਉਸ ਤੋਂ ਬਾਅਦ ਫੇਮਸ ਸਾਨੂੰ ਰਚਨਾ ਮਿਲਦੀ ਹੈ ਤਾਂ ਬਦੀਉਲ ਜ਼ਮਾਨ ਸੀ। ਲੈਲਾ ਮਜਨੂੰ ਆਪ ਦਾ ਇੱਕ ਦੀਵਾਨ ਹੈ। ਇਸ ਤੋਂ ਇਲਾਵਾ ਫਾਰਸੀ ਦੀ ਉਹਨਾਂ ਨੂੰ ਚੰਗੀ ਸਮਝ ਸੀ। ਗੁਲ ਸਨੋਬ ਜਿਹੜੇ ਹੈਗੇ ਸੀ, ਫਾਰਸੀ ਗੁਲ ਸਨੋਬਰ ਦਾ ਉਲਥਾ ਸੀ। ਗੁਲ ਸਨੋਬ ਹੈ, ਮੋਸਟਲੀ ਇਹੋ ਹੀ ਲਿਖਿਆ ਮਿਲਦਾ ਹੈ, ਗੁਲ ਸਨੋਬਰ ਨਹੀਂ ਹੈ। ਸ਼ੋਰਟ ਇਸ ਦੇ ਵਿੱਚ ਲਿਖਿਆ ਗਿਆ ਹੈ, ਜੋ ਕਿ ਬਾਅਦ ਦੇ ਵਿੱਚ ਦੱਸਿਆ ਸੀ, ਉਲਥਾ ਜਿਹੜਾ ਹੈਗਾ ਸੀ ਉਹ ਗੁਲ ਸਨੋਬਰ ਦਾ ਦੱਸਿਆ ਗਿਆ ਹੈ। ਇਸ ਤੋਂ ਇਲਾਵਾ ਨੈਕਸਟ ਸਾਨੂੰ ਮਿਲਦੇ ਹੈਗੇ ਨੇ ਬਦੀਉ ਜ਼ਮਾਨ ਜਿਹੜੀ ਹੈਗੀ ਸੀ, ਉਹ ਇਸਲਾਮੀ ਮਸਲਿਆਂ ਦਾ ਇਸ ਦੇ ਵਿੱਚ ਵਰਣਨ ਜਿਹੜਾ ਹੈਗਾ ਸੀ ਉਹ ਕੀਤਾ ਗਿਆ ਮਿਲਦਾ ਹੈ। ਨੈਕਸਟ ਲੇਖਕ ਸਾਨੂੰ ਮਿਲਦੇ ਹੈਗੇ ਨੇ ਕਾਦਰ ਯਾਰ। ਉਹਨਾਂ ਨੇ ਸੀਰਫੀ ਹਰੀ ਸਿੰਘ ਨਲੂਆ ਵੀ ਲਿਖੀ ਸੀ, ਸਭ ਨੂੰ ਪਤਾ ਤਾਂ ਵੀ ਮੈਂ ਐਡ ਕੀਤੀ ਹੈ। ਉਹਨਾਂ ਨੇ ਆਪਣੀ ਕਾਵਿ ਯਾਤਰਾ ਦਾ ਜਿਹੜਾ ਆਰੰਭ ਕੀਤਾ ਸੀ, ਉਹ ਮਹਿਰਾਜ਼ਨਾਮਾ ਲਿਖ ਕੇ ਕੀਤਾ ਸੀ ਤੇ ਹਜ਼ਰਤ ਮੁਹੰਮਦ ਸਾਹਿਬ ਦੇ ਜਿਹੜੇ ਹੈਗੇ ਸੀ, ਉਹਨਾਂ ਨੇ ਅੱਲਾਹ ਨੂੰ ਦਰਗਾਹ 'ਤੇ ਮਿਲਣ ਦਾ ਇੱਕ ਵਿਸ਼ਾ ਇਸ ਜਿਹੜੀ ਹੈਗੀ ਸੀ ਮਹਿਰਾਜ਼ਨਾਮਾ ਦਾ ਸਾਨੂੰ ਦੇਖਣ ਨੂੰ ਮਿਲਦਾ ਹੈ। ਦਵਈਆ ਛੰਦ ਸੀ ਤੇ ਪੰਜਾਬੀ ਭਾਸ਼ਾ ਦੇ ਵਿੱਚ ਰਚਨਾ ਉਹਨਾਂ ਦੀ ਮਿਲਦੀ ਹੈ। ਨੈਕਸਟ ਮਿਲਦੇ ਨੇ ਸਾਨੂੰ ਫਜ਼ਲ ਸ਼ਾਹ। ਉਹਨਾਂ ਦੀ ਰਚਨਾ ਮਿਲਦੀ ਹੈ ਸਾਨੂੰ ਸੋਹਣੀ ਮਹੀਵਾਲ, ਜੋ ਕਿ ਬੈਂਤਾਂ ਦੇ ਵਿੱਚ ਹੈ। ਗੁਲਾਮ ਰਸੂਲ ਨੈਕਸਟ ਲੇਖਕ ਹੈ। ਸੱਸੀ ਪੁੰਨੂ, ਯੂਸੁਫ ਜ਼ੁਲੈਖਾ, ਦਾਸਤਾਨ ਅਮੀਰ ਹਮਜ਼ਾ ਉਹਨਾਂ ਦੀ ਰਚਨਾਵਾਂ ਮਿਲਦੀਆਂ ਨੇ। ਕਿਸ਼ਨ ਸਿੰਘ ਆਰਿਫ ਨੈਕਸਟ ਲੇਖਕ ਮਿਲਦੇ ਨੇ। ਉਹਨਾਂ ਨੇ ਠੇਠ ਮੁਹਾਵਰੇਦਾਰ ਬੋਲੀ ਦੇ ਵਿੱਚ ਪੂਰਨ ਭਗਤ ਲਿਖਿਆ ਸੀ। ਰਚਨਾ ਦੇ ਸਫਲ ਨਾ ਹੋਣ ਦੇ ਕਾਰਨ ਕੀ ਸੀ? ਲਿਖਿਆ ਜ਼ਰੂਰ ਸੀ, ਬਟ ਉਸ ਤਰੀਕੇ ਨਾਲ ਉਹ ਰਚਨਾ ਇੰਨੀ ਜ਼ਿਆਦਾ ਮਕਬੂਲ ਨਹੀਂ ਹੋਈ। ਕਾਰਨ ਕੀ ਸੀ ਕਿ ਉਹਨਾਂ ਨੇ ਵੇਦਾਂਤ ਤੇ ਜੇਕਰ ਸੂਫੀ ਰੰਗ ਆਪਣੀ ਰਚਨਾ ਦੇ ਵਿੱਚ ਦੱਸਿਆ ਸੀ ਤਾਂ ਇੰਨਾ ਜ਼ਿਆਦਾ ਦੱਸ ਦਿੱਤਾ ਸੀ ਕਿ ਉਹ ਰਚਨਾ ਦੇ ਉੱਤੇ ਭਾਰੀ ਪੈ ਗਿਆ ਤੇ ਉਹ ਜਿਹੜੀ ਰਵਾਨੀ ਰਹਿ ਜਾਂਦੀ ਸੀ ਉਹ ਕਿਤੇ ਨਾ ਕਿਤੇ ਗਵਾਚ ਗਈ। ਹੁਣ ਦੇਖੋ, ਵੇਦਾਂਤ ਅਗਰ ਆ ਜਾਏ ਤਾਂ ਸੂਫੀ ਰੰਗ ਜ਼ਿਆਦਾ ਵਿੱਚ ਮਿਲ ਜੇ ਤਾਂ ਕਿੱਸਾ ਆਪਣੇ ਆਪ ਕੀ ਹੈਗਾ ਸੀ, ਉਹ ਇੱਕ ਕਿੱਸੇ ਵਾਲੀ ਖੂਬੀਅਤ ਹੈ ਉਹ ਇੱਥੇ ਗਵਾ ਬੈਠਦਾ ਹੈ। ਇਸ ਤੋਂ ਇਲਾਵਾ ਜਿਸ ਦੇ ਨਾਲ ਕਵਿਤਾ ਜਿਹੜੀ ਸੀ ਉਹ ਬੋਝ ਲੱਗਣ ਲੱਗ ਪਈ। ਨਾਲ ਦੇ ਨਾਲ ਵਿਸਤਾਰ ਬਹੁਤ ਹੀ ਜ਼ਿਆਦਾ ਸੀ।
ਹਾਂ, ਠੀਕ ਹੈ, ਵਿਸਤਾਰ ਬਈ ਬਹੁਤ ਸਾਰੇ ਲੇਖਕਾਂ ਨੇ ਵੀ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਰਚਨਾਵਾਂ ਦੇ ਵਿੱਚ ਕੀਤਾ, ਬਟ ਇਸ ਦੇ ਵਿੱਚ ਬਹੁਤ ਜ਼ਿਆਦਾ ਵਿਸਤਾਰ ਸੀ। ਇਸ ਤੋਂ ਇਲਾਵਾ ਹੀਰ ਰਾਂਝਾ, ਸ਼ੀਰੀਂ ਫਰਹਾਦ, ਰਾਜਾ ਭਰਥਰੀ, ਰਾਜਾ ਰਸਾਲੂ ਅਤੇ ਦੁੱਲਾ ਭੱਟੀ ਵੀ ਉਹਨਾਂ ਨੇ ਕਿੱਸੇ ਜਿਹੜੇ ਸੀ ਹੋਰ ਲਿਖੇ ਜ਼ਰੂਰ ਸੀ। ਇਸ ਤੋਂ ਇਲਾਵਾ ਕਾਲੀਦਾਸ ਗੁਜਰਾਂਵਾਲੇ ਸਾਡੇ ਕੋਲ ਨੈਕਸਟ ਲੇਖਕ ਮਿਲਦੇ ਨੇ। ਪੂਰਨ ਭਗਤ ਉਹਨਾਂ ਨੇ ਲਿਖਿਆ ਸੀ। ਉਪਦੇਸ਼ਾਤਮਕ ਉਹਨਾਂ ਦੀ ਇਹ ਰਚਨਾ ਸੀ, ਵਿਸਤਾਰ ਵੀ ਸੀ ਅਤੇ ਨਾਲ ਦੇ ਨਾਲ ਵਿਆਖਿਆ ਵੀ ਇਸ ਦੇ ਵਿੱਚ ਦਰਸਾਈ ਗਈ ਸੀ। ਪੰਜਾਬੀ ਭਾਸ਼ਾ ਦੇ ਵਿੱਚ ਰਚਨਾ ਸੀ। ਨਾਲ ਦੇ ਨਾਲ ਜਿਹੜੇ ਜਿਹੜੀਆਂ ਰਚਨਾਵਾਂ ਦੇ ਵਿੱਚ ਹੋਰ ਚੀਜ਼ਾਂ ਸੀ, ਦੋਹਰਾ ਵਰਤਿਆ ਗਿਆ ਸੀ, ਕਬਿੱਤ ਆ ਗਿਆ ਸੀ, ਬੈਂਤ ਆ ਗਿਆ ਸੀ, ਡਿਓਢ, ਸੀਹਰਫੀ, ਪੈਂਤੀ ਅੱਖਰੀ ਸੀ, ਬਾਰਹਮਾਹ ਸੀ, ਕਾਫੀ ਸੀ, ਅਠਵਾਰੇ, ਇਹ ਸਭ ਕੁਝ ਇਸ ਰਚਨਾ ਦੇ ਵਿੱਚ ਵਰਤੇ ਗਏ ਸੀ। ਨੈਕਸਟ ਮਿਲਦੇ ਨੇ ਲਾਲਾ ਸੁੰਦਰ ਦਾਸ ਆਰਾਮ, ਜਿਨ੍ਹਾਂ ਨੂੰ ਅਸੀਂ ਸੀਤਾ ਰਾਮ ਵੀ ਕਹਿੰਦੇ ਹਾਂ। ਮਸਨਵੀ ਹੀਰ ਰਾਂਝਣ ਫਾਰਸੀ ਦੇ ਵਿੱਚ ਲਿਖੇ ਸੀ। ਸੱਸੀ ਪੁੰਨੂ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਿਆ ਸੀ। ਨੈਕਸਟ ਮਿਲਦੇ ਨੇ ਭਗਵਾਨ ਸਿੰਘ। ਪਹਿਲੀ ਰਚਨਾ ਸੀ ਹੀਰ ਰਾਂਝਾ, ਕਵਿਤਾ ਦੇ ਵਿੱਚ ਦਰਜ ਹੈ। ਹੋਰ ਰਚਨਾਵਾਂ ਮਿਲਦੀਆਂ ਨੇ ਜਿਸ ਦੇ ਵਿੱਚ ਸੋਹਣੀ ਮਹੀਵਾਲ, ਮਿਰਜ਼ਾ ਸਾਹਿਬਾ, ਜਿਊਣਾ ਮੋੜ। ਪਹਿਲੀ ਵਾਰ ਜਿਊਣਾ ਮੋੜ ਜਿਹੜੀ ਰਚਨਾ ਸੀ, ਕਿੱਸੇ ਦੇ ਰੂਪ ਦੇ ਵਿੱਚ ਭਗਵਾਨ ਸਿੰਘ ਨੇ ਲਿਖੀ ਸੀ। ਮਲਵਈ ਜਿਹੜਾ ਸੱਭਿਆਚਾਰ ਸੀ, ਉਸ ਦਾ ਉਹਨਾਂ ਨੂੰ ਸਿਰਮੌਰ ਸ਼ਾਇਰ ਕਿਹਾ ਜਾਂਦਾ ਸੀ ਅਤੇ ਸੱਭਿਆਚਾਰ ਨੂੰ ਵੀ ਉਹਨਾਂ ਨੇ ਬਖੂਬੀ ਮਲਵਈ ਨੂੰ ਦਿਖਾਇਆ ਜ਼ਰੂਰ ਸੀ। ਨੈਕਸਟ ਮਿਲਦੇ ਨੇ ਕਵੀ ਦੌਲਤ ਰਾਮ। ਰੂਪ ਬਸੰਤ, ਪੂਰਨ ਭਗਤ, ਰਾਜ ਸਰਿਆਲ, ਚਰ ਗਿਆਨ ਚਰਖਾ, ਰਾਜਾ ਰਸਾਲੂ, ਇਹ ਸਾਨੂੰ ਰਚਨਾਵਾਂ ਮਿਲਦੀਆਂ ਨੇ, ਬਟ ਮੋਸਟ ਫੇਮਸ ਰਚਨਾ ਸੀ ਉਹਨਾਂ ਦੀ ਰੂਪ ਬਸੰਤ, ਜੋ ਕਿ ਮੈਂ ਦਿੱਤਾ ਵੀ ਹੈ, ਥੱਲੇ ਮੈਂਸ਼ਨ ਕੀਤਾ ਹੈ। ਧਨੀ ਰਾਮ ਚਾਤ੍ਰਿਕ ਨੈਕਸਟ ਲੇਖਕ ਮਿਲਦੇ ਨੇ। ਨਲ ਦਮਯੰਤੀ ਤੇ ਭਰਥਰੀ ਹਰੀ, ਇਹ ਦੋ ਰਚਨਾਵਾਂ ਸੀ। ਬਹੁਤ ਕੁਝ ਇਹਨਾਂ ਦੇ ਬਾਰੇ ਹੋਰ ਵੀ ਦੱਸਿਆ ਸੀ, ਮੀਨਜ਼ ਧਨੀ ਰਾਮ ਚਾਤ੍ਰਿਕ ਦੇ ਬਾਰੇ, ਬਟ ਅਸੀਂ ਕਿਹਦੇ ਉੱਤੇ ਫੋਕਸ ਕਰਨਾ ਹੈ? ਕਿੱਸਿਆਂ ਦੇ ਉੱਤੇ, ਉਹਨਾਂ ਨੇ ਜੋ ਲਿਖਿਆ ਸੀ, ਕਿਉਂਕਿ ਐਕਸਟਰਾ ਚੀਜ਼ਾਂ ਤਾਂ ਤੁਸੀਂ ਹੋਰ ਜਗ੍ਹਾ ਵੀ ਪੜ੍ਹੀਆਂ ਹੋਈਆਂ ਨੇ ਇਹਨਾਂ ਦੇ ਬਾਰੇ। ਸੋ ਕਿੱਸਿਆਂ ਦੀਆਂ ਵਿਸ਼ੇਸ਼ਤਾਵਾਂ ਇਹਨਾਂ ਦੀਆਂ ਕੀ ਹੈਗੀਆਂ ਸੀ ਕਿ ਕਿੱਸਿਆਂ ਦੇ ਵਿੱਚ ਜਿਹੜੇ ਪਾਤਰ ਸੀ, ਉਹ ਭਾਰਤੀ ਸੱਭਿਆਚਾਰ ਪ੍ਰਤੀ ਆਸਥਾ ਜਿਹੜੀ ਸੀ ਪ੍ਰਗਟਾਉਂਦੇ ਦਿਖਾਏ ਗਏ ਸੀ, ਕਿ ਮਤਲਬ ਜਿਹੜੇ ਭਾਰਤੀ ਇੱਕ ਸੱਭਿਆਚਾਰ ਨੂੰ ਉਹਨਾਂ ਨੇ ਪੇਸ਼ ਕੀਤਾ ਸੀ ਅਤੇ ਡੈਡੀਕੇਸ਼ਨ ਦਿਖਾਈ ਗਈ ਸੀ ਕਿ ਜਿਹੜੇ ਕਿੱਸਿਆਂ ਦੇ ਵਿੱਚ ਪਾਤਰ ਨੇ ਉਹ ਕਿਵੇਂ ਇਸ ਨੂੰ ਭਾਰਤੀ ਸੱਭਿਆਚਾਰ ਦੇ ਵਿੱਚ ਰੰਗੇ ਹੋਏ ਨੇ। ਨਾਲ ਦੇ ਨਾਲ ਪੰਜਾਬੀ ਬੋਲੀ ਸੀ। ਇਸ ਤੋਂ ਇਲਾਵਾ ਨਾਟਕੀ ਅੰਸ਼ ਵੀ ਇਸ ਦੇ ਵਿੱਚ ਦੱਸਿਆ ਗਿਆ ਅਤੇ ਕਾਵਿ ਵਾਚ ਦੀ ਇੱਕ ਜਿਹੜਾ ਚੀਜ਼ ਹੈ, ਉਸਨੂੰ ਵੀ ਇੱਕ ਟੋਪਿਕ ਜਾਂ ਕਾਵਿ ਦਾ ਇੱਕ ਅੰਸ਼ ਸਾਨੂੰ ਇਸ ਦੇ ਵਿੱਚ ਦੇਖਣ ਨੂੰ ਵੀ ਮਿਲਦਾ ਹੈ। ਮੌਲਾ ਬਖਸ਼ ਕੁਸ਼ਤਾ ਨੈਕਸਟ ਹੈਗੇ ਨੇ। ਹੀਰ ਰਾਂਝਾ ਠੇਠ ਪੰਜਾਬੀ ਦੇ ਵਿੱਚ ਇਤਿਹਾਸਿਕ ਮਹੱਤਤਾ ਇਹ ਜਿਹੜੀ ਰਚਨਾ ਹੈ ਉਹਨਾਂ ਦੀ ਰੱਖਦੀ ਹੈ। ਇਸ ਤੋਂ ਇਲਾਵਾ ਨੈਕਸਟ ਜਿਹੜੇ ਕਿ ਸਾਡੇ ਕੋਲ ਥੋੜ੍ਹਾ ਜਿਹਾ ਰਹਿ ਗਿਆ ਹੈ ਕਿ ਮੌਲਾ ਸ਼ਾਹ ਨੈਕਸਟ ਲੇਖਕ ਹੈ। ਸੱਸੀ ਪੁੰਨੂ, ਮਿਰਜ਼ਾ ਸਾਹਿਬਾ ਲਿਖਿਆ ਸੀ। ਜ਼ਿਆਦਾ ਹੋਰ ਐਕਸਟਰਾ ਇਹਨਾਂ ਦੇ ਬਾਰੇ ਨਹੀਂ ਦੱਸਿਆ ਗਿਆ ਸੀ। ਮੀਆਂ ਮੁਹੰਮਦ ਬੂਟਾ ਗੁਜਰਾਤੀ ਸੱਸੀ ਪੁੰਨੂ, ਮਿਰਜ਼ਾ ਸਾਹਿਬਾ ਅਤੇ ਸੋਹਣੀ ਮਹੀਵਾਲ ਤਿੰਨ ਕਿੱਸੇ ਲਿਖੇ ਸੀ।
ਕੁਝ ਐਕਸਟਰਾ ਹੋਰ ਨਹੀਂ ਦੱਸਿਆ ਗਿਆ। ਸੰਤ ਦਿੱਤਾ ਰਾਮ, ਜਿਨ੍ਹਾਂ ਨੂੰ ਅਸੀਂ ਪਹਿਲਾਂ ਵੀ ਮੈਂ ਕਿਹਾ ਸੀ ਗਿਆਨੀ ਦਿੱਤ ਸਿੰਘ ਕਹਿੰਦੇ ਹਾਂ, ਗੁਲਾਬ ਦਾਸੀ ਸੰਪਰਦਾਇ ਦੇ ਨਾਲ ਸੰਬੰਧਿਤ ਸੀ। ਸ਼ੀਰੀ ਫਰਹਾਦ ਕਿੱਸਾ ਉਹਨਾਂ ਦਾ ਫੇਮਸ ਹੈ। ਇਸ ਤੋਂ ਇਲਾਵਾ ਕਵੀ ਸਦਾ ਰਾਮ, ਸੋਹਣੀ ਮਹੀਵਾਲ ਤੇ ਸੱਸੀ ਦੋ ਰਚਨਾਵਾਂ, ਨਾਲ ਦੇ ਨਾਲ ਸੂਮਨਾਮਾ, ਰਾਜ ਰਿਸ਼ੀ ਪ੍ਰਹਿਲਾਦ ਭਗਤ, ਇਹ ਜਿਹੜਾ ਹੈਗਾ ਸੀ ਉਹਨਾਂ ਨੇ ਲਿਖਿਆ ਸੀ। ਸੂਮਨਾਮਾ ਵੱਖਰੀ ਹੈ ਤੇ ਰਾਜ ਰਿਸ਼ੀ ਪ੍ਰਹਿਲਾਦ ਭਗਤ ਇਹ ਵੱਖਰੀ ਹੈਗੀ ਹੈ। ਸੋਹਣੀ ਜਿਹੜੀ ਹੈਗੀ ਸੀ, ਯਾਨੀ ਕਿ ਸੋਹਣੀ ਮਹੀਵਾਲ ਰਚਨਾ ਜਿਹੜੀ ਸੀ ਉਹਨਾਂ ਦੀ ਕਬਿੱਤ ਛੰਦ ਦੇ ਵਿੱਚ ਦੱਸੀ ਗਈ ਮਿਲਦੀ ਹੈ। ਇਸ ਤੋਂ ਇਲਾਵਾ ਲਾਸਟ ਜਿਹੜੇ ਸਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਵਿਧਾਤਾ ਸਿੰਘ ਤੀਰ, ਜਿਨ੍ਹਾਂ ਨੇ ਨਲ ਦਮਯੰਤੀ, ਰੂਪ ਰਾਣੀ ਸ਼ਕੁੰਤਲਾ, ਇਹ ਜਿਹੜੇ ਕਿੱਸੇ ਸੀ ਇਹ ਲਿਖੇ ਸੀ। ਸੋ ਇਹ ਹੈਗੇ ਸੀ ਸਾਰੇ ਕਿੱਸੇ ਕਵੀ ਜੋ ਦੱਸੇ ਗਏ ਸੀ ਉਹਨਾਂ ਦੇ ਬਾਰੇ। ਤੇ ਅਗਰ ਕੋਈ ਹੋਰ ਐਕਸਟਰਾ ਟੋਪਿਕ ਤੁਸੀਂ ਪੜ੍ਹਨੇ ਹੋਣਗੇ ਜਾਂ ਕਿਸੇ ਹੋਰ ਬਾਰੇ ਕੁਛ ਹੋਰ, ਤਾਂ ਉਹ ਜ਼ਰੂਰ ਨੀਚੇ ਮੈਂਸ਼ਨ ਕਰਿਓ ਤੇ ਉਸ ਦੇ ਬਾਰੇ ਵੀ ਵੀਡੀਓਜ਼ ਜ਼ਰੂਰ ਬਣਾ ਕੇ ਦੇਵਾਂਗੀ, ਕਿਉਂਕਿ ਇਸ ਦੇ ਨਾਲ ਕੀ ਹੋ ਜਾਂਦਾ ਹੈ ਕਿ ਨੋਟਸ ਮੇਰੇ ਵੀ ਬਣੀ ਜਾ ਰਹੇ ਨੇ ਹੋਰ, ਤੇ ਨਾਲ ਦੇ ਨਾਲ ਕੀ ਹੈਗਾ ਟੋਪਿਕ ਤੁਹਾਡੇ ਬਾਰੇ ਜਿਹੜੇ ਹੋਰ ਤੁਸੀਂ ਪੜ੍ਹਨੇ ਚਾਹੁੰਦੇ ਹੋ, ਉਹ ਵੀ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਕਿਉਂਕਿ ਮੇਰੇ ਖਿਆਲ ਦੇ ਨਾਲ ਹੋਰ ਬਹੁਤ ਕੁਛ ਜਿਹੜਾ ਤੁਸੀਂ ਦੱਸ ਸਕਦੇ ਹੋ ਕੀ ਪੜ੍ਹਨਾ, ਮੈਂ ਉਸੇ ਅਕੋਰਡਿੰਗ ਹੀ ਪੜ੍ਹਾਵਾਂਗੀ, ਕਿਉਂਕਿ ਮੇਰੇ ਹੁਣ ਮੇਰੇ ਕੋਲ ਤਾਂ ਟੋਪਿਕ ਸਾਰੇ ਅੰਤ ਹੋ ਚੁੱਕੇ ਨੇ, ਮੈਂ ਕਿਹੜੇ ਕਿਹੜੇ ਹੋਰ ਪੜ੍ਹਾਵਾਂ। ਸੋ ਜਿਹੜਾ ਦਿਮਾਗ ਦੇ ਵਿੱਚ ਆਈ ਜਾ ਰਿਹਾ ਉਹ ਹੁਣ ਮੈਂ ਨਾਲ ਦੇ ਨਾਲ ਪੜ੍ਹਾ ਰਹੀ ਹਾਂ। ਸੋ ਇਸ ਕਰਕੇ ਕਹਿ ਰਹੀ ਹਾਂ ਕਿ ਜਿਹੜੇ ਤੁਸੀਂ ਪੜ੍ਹਨੇ ਹੋਣ ਉਹ ਵੀ ਜ਼ਰੂਰ ਦੱਸਿਓ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ। ਸੋ ਵੀਡੀਓ ਨੂੰ ਇੱਥੇ ਖਤਮ ਕਰਦੀ ਹਾਂ, ਬਾਕੀ ਕਰਾਂਗੇ ਅੱਗੋਂ। ਸੋ ਦੇਖਦੇ ਰਹੋ ਕਲਾਸਿਸ। Thank you.